ਸਤਿ ਸ੍ਰੀ ਅਕਾਲ, ਮੈਂ ਵੀਰਬਲ ਧਾਲੀਵਾਲ, ਪੱਤਰਕਾਰ, ਮਾਨਸਾ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਹਲਕਾ ਗਿੱਦੜਬਾਹਾ, ਪਿੰਡ ਕਿਹੜਾ ਬਾਈ?
ਗਿਲਜੇ ਵਾਲਾ।
ਗਿਲਜੇਵਾਲਾ। ਅਸੀਂ ਬੈਠੇ ਹਾਂ। ਇਹ ਬਾਈ ਦਾ ਵਧੀਆ ਹੱਸਦਾ ਵਸਦਾ ਪਰਿਵਾਰ ਸੀ, ਘਰ ਬਣਿਆ ਹੋਇਆ ਸੀ, ਵਧੀਆ ਟਾਈਮ ਪਾਸ ਕਰਦਾ ਸੀ, ਫੈਕਟਰੀ 'ਚ ਲੱਗਿਆ ਹੋਇਆ ਸੀ। ਫੈਕਟਰੀ ਤੋਂ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ, ਗੱਡੀ ਨਾਲ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਤੋਂ ਬਾਅਦ ਇੱਕ ਗੋਡੇ ਕੋਲੋਂ ਲੱਤ ਕੱਟੀ ਗਈ। ਰੁਜ਼ਗਾਰ ਸੀ ਜਿਹੜਾ ਘਰ ਦਾ ਸਾਰਾ ਕਮਾਈ ਦਾ ਸਾਧਨ ਇਹ ਸੀ, ਕੰਮ ਇਹ ਬਾਈ ਖੁਦ ਕਰਦਾ ਸੀ। ਅੱਜ ਹਾਲਾਤ ਇਹ ਨੇ ਕਿ ਇਹ ਘਰ ਮੰਜੇ ਵਿੱਚ ਬੈਠਾ ਗਾ, ਕਮਾਉਣ ਵਾਲਾ ਕੋਈ ਨਹੀਂ। ਇਹਦੀ ਪਤਨੀ ਬੈਠੀ ਹੈ ਨਾਲ, ਦੋ ਛੋਟੇ ਬੱਚੇ ਨੇ, ਸਾਰਿਆਂ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਆ ਗਈ। ਸਾਡੇ ਬਾਬਾ ਚ- ਕੋਟ ਭਾਈ ਤੋਂ ਮੇਜਰ ਸਿੰਘ ਜੀ ਸਾਡੇ ਨਾਲ ਆਏ ਨੇ, ਉਹ ਸਾਨੂੰ ਸਾਰਾ ਉਹਨਾਂ ਨੇ ਦੱਸਿਆ ਗਾ, ਉਹ ਵੀ ਗੱਲ ਕਰਵਾਵਾਂਗੇ। ਹੁਣ ਇਹ ਆਪਣਾ ਮੇਨ ਮੁੱਦਾ ਇਹ ਹੈ, ਇੱਕ ਤਾਂ ਇਹ ਵੀਰ ਦੇ ਲੱਤ ਲਵਾਉਣੀ ਹੈ, ਕਿਉਂਕਿ ਜੇਕਰ ਇਸ ਦੇ ਲੱਤ ਲੱਗ ਜਾਂਦੀ ਹੈ ਤਾਂ ਇਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਸ਼ੁਰੂ ਕਰੇਗਾ। ਉਸ ਤੋਂ ਬਾਅਦ ਇੱਕ ਇਹਨੇ ਕਿਹਾ ਕਿ ਵੀ ਜਿੰਨਾ ਕੁ ਚਿਰ ਮੇਰੀ ਲੱਤ ਨਹੀਂ ਲੱਗਦੀ, ਛੇ ਮਹੀਨੇ ਸਾਲ, ਕੋਈ ਵੀ ਰੁਜ਼ਗਾਰ ਇਹਨੂੰ ਸ਼ੁਰੂ ਕਰਵਾ ਕੇ ਦੇ ਦਿੱਤਾ ਜਾਵੇ। ਔਰ ਰੁਜ਼ਗਾਰ 'ਚ ਆਪਾਂ ਕੀ ਕਰ ਸਕਦੇ ਹਾਂ? ਇਹਨੂੰ ਕੋਈ ਵਧੀਆ ਜਿਹੜੀ ਰੇਹੜੀ ਹੁੰਦੀ ਹੈਗੀ ਸਾਈਕਲ ਵਾਲੀ, ਮੋਟਰਸਾਈਕਲ ਵਾਲੀ ਰੇਹੜੀ ਲੈ ਦੇ, ਪੰਜ ਸੱਤ ਹਜ਼ਾਰ ਦਾ, ਦਸ ਹਜ਼ਾਰ ਦਾ ਕੋਈ ਫਰੂਟ, ਬੱਚਿਆਂ ਦਾ ਸਮਾਨ ਜਾਂ ਹੋਰ ਜੋ ਵੀ ਇਹ ਕਹਿੰਦਾ ਗਾ, ਉਹਦਾ ਰੁਜ਼ਗਾਰ ਸ਼ੁਰੂ ਕਰਵਾ ਦਿੱਤਾ ਜਾਵੇ। ਅਤੇ ਇਸ ਤੋਂ ਇਲਾਵਾ ਜਿਹੜੀ ਮੰਗ ਹੈਗੀ ਸ਼- ਆਪਾਂ ਨੂੰ ਮੁੱਢਲਾ ਚਾਹੀਦਾ, ਦੋ ਵਕਤ ਦੀ ਰੋਟੀ ਚਾਹੀਦੀ ਹੈ, ਉਹਦੇ ਲਈ ਰਾਸ਼ਨ ਦੀ ਜ਼ਰੂਰਤ ਹੈ। ਜੇ ਕੋਈ ਨੇੜੇ ਦੀ ਸੰਸਥਾ ਦੋ ਤਿੰਨ ਕੁ ਮਹੀਨੇ ਦਾ ਰਾਸ਼ਨ ਇਕੱਠਾ ਦੇ ਜੇ ਤਾਂ ਉਹ ਵੀ ਠੀਕ ਰਹੇਗਾ। ਬਾਈ ਜੀ, ਕੀ ਨਾਮ ਹੈਗਾ?
ਮੇਰਾ ਨਾਮ ਸਤਨਾਮ ਸਿੰਘ ਹੈ।
ਪਿੰਡ ਜੀ?
ਪਿੰਡ ਗਿਲਜੇ ਵਾਲਾ ਜੀ।
ਅੱਛਾ, ਜਿਹੜੀ ਇਹ ਤੇਰੀ ਲੱਤ ਕੱਟੀ ਗਈ ਹੈ, ਕੀ ਭਾਣਾ ਵਾਪਰਿਆ?
ਇਹ ਮੈਂ ਸੁਬਾਹ ਸੁਬਾਹ ਤੋਂ ਆਈ ਜਾਂਦਾ ਸੀਗਾ ਜੀ ਮਿੱਲ 'ਚੋਂ, ਪੇਪਰ ਮਿੱਲ 'ਚੋਂ ਰੁਪਾਣਾ, ਅਤੇ ਆ ਕੇ ਗੱਡੀ ਪੈਂ ਗੱਡੀ ਵੱਜ ਗਈ ਜੀ। ਪਤਾ ਨਹੀਂ ਕੀ ਫੋਨ ਨਾਲ ਕੰਨ ਲੱਗਿਆ ਸੀ ਮੁੰਡੇ ਦੇ, ਤੇਜ਼ ਗੱਡੀ ਸੀਗੀ, ਉਖਲੀ 'ਚ ਵੱਜ ਕੇ ਬੁੜਕ ਗਈ ਗੱਡੀ, ਉੱਥੋਂ ਸੰਭਲੀ ਨਹੀਂ।
ਹੂੰ
ਅਤੇ ਉਹ ਮੈਂ ਤਾਂ ਆਪਦੀ ਸਾਈਡ ਹੀ ਆਈ ਜਾਂਦਾ ਸੀ ਅਤੇ ਇੱਧਰਲੀ ਸਾਈਡ ਇੱਥੇ ਵੱਜੀਆਂ ਜੀ ਅਤੇ ਲੱਤ 'ਤੇ ਵੱਜੀ ਜੀ।
ਲੱਤ ਕੱਟੀ ਗਈ।
ਲੱਤ ਕੱਟੀ।
ਕਿੱਥੇ ਦਾਖਲ ਰਿਹਾ ਤੂੰ?
ਮੈਂ ਬਠਿੰਡੇ ਰਿਹਾ ਜੀ, ਸਿਟੀ ਹਸਪਤਾਲ 'ਚ।
ਅੱਛਾ, ਕਿੰਨਾ ਖਰਚਾ ਆ ਗਿਆ ਸੀ?
ਖਰਚਾ ਤਿੰਨ ਲੱਖ ਰੁਪਈਆ ਆ ਗਿਆ ਜੀ, ਸਾਢੇ ਤਿੰਨ ਲੱਖ।
ਗੱਡੀ ਵਾਲੇ ਨੇ ਕਿੰਨੇ ਪੈਸੇ ਦਿੱਤੇ?
ਪੰਜਾਹ ਹਜ਼ਾਰ ਰੁਪਏ ਦਿੱਤੇ ਜੀ ਉਹਨਾਂ ਨੇ।
ਅੱਛਾ, ਤੇ ਬਾਕੀ ਢਾਈ ਲੱਖ?
ਮੈਂ ਥਾਂ ਵੇਚ ਕੇ ਜੀ, ਥਾਂ ਗਹਿਣੇ ਰੱਖ ਕੇ ਇਲਾਜ ਕਰਾਇਆ ਜੀ ਆਪਦਾ।
ਅੱਛਾ, ਜਿਹੜਾ ਘਰ ਆ ਹੁਣ ਢਾਈ ਲੱਖ ਚ ਗਹਿਣੇ ਰੱਖ ਚੁੱਕੇ?
ਹਾਂਜੀ।
ਹੁਣ ਇਹ ਮ- ਅੱਜ ਦੀ ਡੇਟ 'ਚ ਤੁਸੀਂ ਢਾਈ ਲੱਖ ਰੁਪਇਆ ਦੇਣਾ ਹੈ?
ਦੇਣਾ ਜੀ।
ਅੱਛਾ।
ਹਾਂਜੀ, ਸਾਤ ਥਾਂ ਗਹਿਣੇ ਪਿਆ ਜੀ।
ਅੱਛਾ, ਤੇ ਮੰਨ ਲਓ ਹੁਣ ਜਿਹੜਾ ਕੋਈ ਰੁਜ਼ਗਾਰ ਸੀ, ਰੁਜ਼ਗਾਰ ਤਾਂ ਤੇਰਾ ਖੁੱਸ ਗਿਆ।
ਰੁਜ਼ਗਾਰ
ਤੇ ਫਿਰ ਹੁਣ ਬੱਚਾ ਪਰਿਵਾਰ ਦਾ ਪਾਲਣ, ਮਾਤਾ ਵੀ ਹੈ ਤੇਰੀ, ਘਰ ਵਾਲੀ ਵੀ ਹੈ, ਦੋ ਬੱਚੇ ਵੀ ਹੈ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਦੇ ਰਾਸ਼ਨ ਵਗੈਰਾ ਦਾ ਜਿਹੜਾ ਪਾਲਣ ਪੋਸ਼ਣ ਦਾ ਉਹ ਕਿਵੇਂ ਚੱਲ ਰਿਹਾ?
ਇਹ ਜੀ ਦੋ ਹਜ਼ਾਰ ਰੁਪਈਆ ਕੋਈ ਦੇ ਜਾਂਦਾ ਜੀ। ਐਂ ਬਾਬਾ ਆਇਆ ਸੀਗਾ, ਤਿੰਨ ਹਜ਼ਾਰ ਦੇ ਕੇ ਗਿਆ ਸੀਗਾ ਜੀ।
ਹੂੰ।
ਕਿਸੇ ਨੇ ਦਿੱਤਾ, ਸਹਾਇਤਾ ਕਰੀ ਸੀਗੀ, ਉਹਦੇ ਰਾਸ਼ਨ ਰੂਸ਼ਨ ਲਿਆਂਦਾ ਜੀ, ਆਟਾ ਊਟਾ ਉਹਦਾ ਹੀ ਲੈਂਦਾ ਜੀ।
ਹੂੰ। ਹੂੰ
ਬਸ ਐਂ ਚੱਲੀ ਜਾਂਦਾ ਜੀ।
ਅੱਛਾ।
ਮੰਗ ਤੰਗ ਕੇ।
ਹੁਣ ਮੇਨ ਜਿਹੜਾ ਤੁਸੀਂ ਲੱਤ ਵੀ ਕਹਿੰਦੇ ਹੋ ਵੀ ਲੱਤ ਵੀ ਜਲਦੀ ਲਵਾਈ ਜਾਵੇ।
ਵੀ ਲੱਤ ਵੀ ਲੱਗ ਜੇ ਜੀ ਅਤੇ ਰੁਜ਼ਗਾਰ ਵੀ ਕੋਈ ਨਾ ਕੋਈ ਦਿੱਤਾ ਜਾਵੇ।
ਰਾਸ਼ਨ ਦਾ ਵੀ ਚਾਹੀਦਾ।
ਹਾਂ, ਰਾਸ਼ਨ ਦਾ ਵੀ ਚਾਹੀਦਾ।
ਕੋਈ ਪਸ਼ੂ ਰੱਖਿਆ ਹੋਇਆ? ਦੁੱਧ ਕਿੱਥੋਂ ਦਾ?
ਕੋਈ ਨਹੀਂ ਪਸ਼ੂ ਜੀ।
ਦੁੱਧ ਵਾਸਤੇ?
ਦੁੱਧ ਵੀ ਮੁੱਲ ਹੀ ਆਉਂਦਾ ਜੀ।
ਉਹ ਵੀ ਪੰਜਾਹ ਰੁਪਏ ਸੱਠ ਚਾਹੀਦੇ।
ਹਾਂਜੀ ਹਾਂਜੀ।
ਇਹ ਮੰਨ ਲਓ ਕੋਈ ਜੋ ਦੋ ਕੁ ਮਹੀਨੇ ਵਾਸਤੇ ਜੋ ਕੋਈ ਆਉਂਦਾ ਸਹਿਯੋਗੀ, ਦੁੱਧ ਵੀ ਲਵਾ ਜੇ ਨਾ, ਛੋਟੇ ਬੱਚੇ ਆ।
ਹਾਂਜੀ ਹਾਂਜੀ।
ਭੈਣ ਜੀ, ਕਿਸੇ ਦਾ ਵੀ ਜਦੋਂ ਪਤੀ ਦਾ ਕੋਈ ਨੁਕਸਾਨ ਹੋ ਜਾਂਦਾ ਹੈ, ਚਲੋ ਰੱਬ ਦਾ ਸ਼ੁਕਰ ਕਰੋ ਤੁਹਾਡੇ 'ਚ ਬੈਠਾ ਹੈ, ਸਾਰੀ ਉਮਰ ਬੈਠਾ ਰਹੂਗਾ, ਲੱਤ ਲੱਗ ਜੂਗੀ ਅਤੇ ਕਈ ਵਾਰੀ ਜਦੋਂ ਜ਼ਿਆਦਾ ਨੁਕਸਾਨ ਹੋ ਜਾਂਦਾ ਉਦੋਂ ਬਹੁਤ ਔਖਾ ਹੋ ਜਾਂਦਾ। ਹੁਣ ਜਿੱਦੇ ਦਾ ਮੰਜੇ 'ਚ ਬੈਠਾ ਹੈ, ਤੁਹਾਨੂੰ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਕਿ ਜੇ ਮੇਰੇ ਬੱਚੇ ਛੋਟੇ ਆ, ਫਿਰ ਵੀ ਦੁੱਖ ਤਾਂ ਹੁੰਦਾ ਦੇਖ ਕੇ ਵੀ ਕਿੱਥੇ ਇੱਕ ਤਾਂ ਬੰਦੇ ਨੇ ਹੈ ਨਾ ਵੀ ਕਮਾਈ ਕਰਕੇ ਸਭ ਕੁਝ ਬੰਦੇ ਨੂੰ ਲਿਆ ਕੇ ਦੇਣਾ, ਕਿੱਥੇ ਬੰਜ ਬੰਦੇ ਨੂੰ ਐਂ ਹੁੰਦਾ ਕਿ ਵੀ ਮੇਰੇ ਬੱਚੇ ਆ, ਮੈਂ ਉਹਨਾਂ ਨੂੰ ਬੱਚਿਆਂ ਨੂੰ ਵੀ ਵੇਖਣਾ, ਫਿਰ ਹੋ ਹੀ ਜਾਂਦੀਆਂ ਘਰਾਂ ਦੇ ਵਿੱਚ ਕਿ ਬਸ ਐਂ ਹੀ ਆ ਦੇਖ ਕੇ ਬਸ ਮੰਗ ਤੰਗ ਕੇ। ਮੇਰੀ ਸੱਸ ਹੈਗੇ ਆ, ਬਸ ਉਹ ਮਾੜਾ ਮੋਟਾ ਕੰਮ ਵੀ ਕਰਦੇ ਆ, ਚਲੋ ਐਂਈ ਬਸ ਟਾਈਮ ਪਾਸ ਹੋਈ ਜਾਂਦਾ। ਪਰਮਾਤਮਾ ਵੱਲੋਂ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਛੇਤੀ ਲੱਤ ਲੱਗ ਜੇ ਅਤੇ ਆਪਦੇ ਬੱਚਿਆਂ 'ਚ ਵਧੀਆ ਕਮਾਈ ਕਰਨ ਵਾਲਾ ਹੋਵੇ।
ਛੋਟੇ ਬੱਚੇ ਐ, ਆਪਾਂ ਤਾਂ ਇੱਕ ਟਾਈਮ ਚਾਹ ਨਾ ਪੀਵਾਂਗੇ, ਦੁੱਧ ਨਾ ਪੀਵਾਂਗੇ।
ਹਾਂਜੀ, ਉਹਨਾਂ ਨੇ ਤਾਂ ਜੀ ਚੀਜ਼ ਹਰੇਕ ਮੰਗਣੀ ਆ। ਹੁਣ ਫਿਰ ਬੰਦਾ ਲਿਆ ਕੇ ਦੇਵੇ ਵੀ ਤਾਂ ਕਿੱਥੋਂ ਦੇਵੇ, ਜੇ ਬੰਦਾ ਕੰਮ ਕਰਨ ਵਾਲਾ ਹੋਵੇ। ਹੁਣ ਇਸ ਟਾਈਮ ਮੇਰੇ ਤਾਂ ਇਹ ਹਾਲਾਤ ਆ ਕਿ ਮੇਰੇ ਇੰਨੇ ਬੱਚੇ ਛੋਟੇ ਆ ਕਿ ਮੈਂ ਤਾਂ ਵੀ ਹਜੇ ਬਾਹਰ ਕੰਮ ਵੀ ਨਹੀਂ ਕਰ ਸਕਦੀ ਗੀ। ਐਂ ਆ ਵੀ ਬਸ ਜਿੰਨਾ ਟਾਈਮ ਮੰਮੀ ਆ, ਜੇਕਰ ਮੇਰੇ ਬੱਚੇ ਵੱਡੇ ਹੋਣ ਤਾਂ ਮੈਂ ਕੰਮ ਕਰਾਂ ਤਾਂ ਕੋਈ ਸਹਾਰਾ ਲੱਗੇ। ਹਜੇ ਤਾਂ ਐਂ ਆ ਵੀ ਬਸ ਤਰਲੇ ਹੀ ਆ ਜੀ।
ਬਾਬਾ ਜੀ, ਤੁਸੀਂ ਸਾਰਿਆਂ ਤੋਂ ਪਹਿਲਾਂ ਪਰਿਵਾਰ ਕੋਲ ਪਹੁੰਚੇ, ਫਿਰ ਤੁਸੀਂ ਸਾਨੂੰ ਸੱਦਾ ਦਿੱਤਾ, ਚਲੋ ਅਸੀਂ ਵੀ ਕੋਸ਼ਿਸ਼ ਕੀਤੀ ਕਿ ਸਾਡੇ ਆਉਣ ਨਾਲ ਇਹਨਾਂ ਦੀ ਜ਼ਿੰਦਗੀ ਸਵਰ ਜੇ। ਕੀ ਕਹਿਣਾ ਚਾਹੋਗੇ, ਕਿਵੇਂ ਪਰਿਵਾਰ ਮਿਲਿਆ?
ਭਾਈ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਮਾਨਸਾ ਤੋਂ ਚੱਲ ਕੇ ਇੰਨੀ ਵਾਟ ਆਏ ਹੈਗੇ। ਇਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ। ਸਾਡੀ ਇੱਕ ਸੁਸਾਇਟੀ ਬਣੀ ਹੈ, ਨਾਨਕ ਤੇਰਾਂ ਤੇਰਾਂ ਸੁਸਾਇਟੀ, ਪਿੰਡ ਕੋਟਭਾਈ ਦੇ ਵਿੱਚ, ਜਿਹੜਾ ਸਾਡਾ ਸ਼੍ਰੀ ਮੁਕਤਸਰ ਸਾਹਿਬ ਹੈ। ਅਸੀਂ ਲੋੜਵੰਦਾਂ ਦੁਖੀਆਂ ਦੀ ਮਦਦ ਕਰਦੇ ਹੀ ਰਹਿੰਦੇ ਹੈਗੇ। ਜਦੋਂ ਇਸ ਵੀਰ ਬਾਰੇ ਪਤਾ ਲੱਗਿਆ, ਸਾਨੂੰ ਬਹੁਤ ਹੀ ਦੁੱਖ ਲੱਗਿਆ ਬਾਈ, ਬਹੁਤ ਜ਼ਿਆਦਾ ਦੁੱਖ ਲੱਗਿਆ ਹੈਗਾ। ਅਤੇ ਅਸੀਂ ਕੁਛ ਸੁਸਾਇਟੀ ਵੱਲੋਂ ਥੋੜ੍ਹੀ ਜਿਹੀ ਸਾਡੇ ਕੋਲ ਮਦਦ ਸੀਗੀ, ਉਹ ਦੇ ਕੇ ਗਏ। ਅਤੇ ਮੇਰੀ ਬੇਨਤੀ ਹੈ ਹੁਣ ਮਤਲਬ ਕਿ ਪੰਜਾਬੀ ਵੀਰਾਂ ਨੂੰ, ਬਾਹਰ ਵਸਦੇ ਵੀਰਾਂ ਨੂੰ ਵੀ ਇਸ ਦੇ ਹਾਲਾਤ ਘਰ ਦੇ ਦੇਖ ਹੀ ਰਹੇ ਤੁਸੀਂ, ਅਤੇ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਮਦਦ ਕੀਤੀ ਜਾਵੇ, ਜੋ ਇਹਨਾਂ ਦਾ ਮਤਲਬ ਕਿ ਘਰ ਦਾ ਗੁਜ਼ਾਰਾ। ਨਿੱਕੇ ਨਿੱਕੇ ਬੱਚੇ ਆ ਬਈ, ਦੁੱਧ ਹੀ ਪੀਂਦੇ ਬੱਚੇ, ਛੋਟੇ ਬੱਚੇ ਹੈਗੇ, ਅਤੇ ਉਹਨਾਂ ਦਾ ਵੀ ਗੁਜ਼ਾਰਾ ਹੋਵੇ, ਪਰਿਵਾਰ ਦਾ ਗੁਜ਼ਾਰਾ ਹੋਵੇ, ਮੇਰੀ ਇਹੀ ਬੇਨਤੀ ਹੈ ਜੀ।
ਸੋ ਦੋਸਤੋ, ਪਰਿਵਾਰ ਤੁਹਾਨੂੰ ਅਸੀਂ ਮਿਲਾਤਾ। ਇਹਨਾਂ ਦਾ ਜਿਹੜਾ ਗੂਗਲ ਪੇ ਨੰਬਰ ਹੈ ਉਹ ਅਸੀਂ ਸਕਰੀਨ 'ਤੇ ਵੀ ਲਿਖਾਂਗੇ, ਜਿੱਥੋਂ ਉੱਪਰ ਪੱਟੀ ਹੁੰਦੀ ਆ ਉੱਥੇ ਵੀ ਲਿਖਾਂਗੇ। ਤੁਸੀਂ ਆਪਣੀ ਇੱਛਾ ਅਨੁਸਾਰ ਦਸਵੰਧ ਦਸ, ਵੀਹ, ਪੰਜਾਹ ਹਜ਼ਾਰ, ਦੋ ਹਜ਼ਾਰ ਜਿੰਨਾ ਵੀ ਕਰਦੇ ਹੋ ਕਰ ਸਕਦੇ ਹੋ। ਉੱਥੇ ਵੀ ਨੰਬਰ ਲਿਖਿਆ ਜਾਊਗਾ। ਇੱਕ ਵਾਰ ਤੁਹਾਨੂੰ ਨੰਬਰ ਇਹ ਬਾਰੇ ਖੁਦ ਵੀ, ਬਾਈ ਜੀ ਗੂਗਲ ਪੇ ਨੰਬਰ ਬੋਲੋ।
ਅਠਾਨਵੇਂ ਸੱਤ ਸੌ ਤੀਹ ਚੌਂਤੀ ਨੌ ਸੌ ਸੋਲਾਂ।
ਇੱਕ ਵਾਰੀ ਹੋਰ ਬੋਲੋ।
ਅਠਾਨਵੇਂ ਸੱਤ ਸੌ ਤੀਹ ਚੌਂਤੀ ਨੌ ਸੌ ਸੋਲਾਂ।
ਸੋ ਦੋਸਤੋ, ਜਿਹੜਾ ਇਹਨੇ ਬਾਈ ਨੇ ਨੰਬਰ ਬੋਲਿਆ ਗੂਗਲ ਪੇ ਨੰਬਰ ਹੈ, ਤੁਸੀਂ ਸਿੱਧਾ ਇਹਨਾਂ ਨਾਲ ਸੰਪਰਕ ਕਰੋ। ਫੋਨ ਨੰਬਰ ਇਹਨਾਂ ਨੇ ਦਿੱਤਾ, ਫੋਨ 'ਤੇ ਵੀ ਗੱਲ ਕਰ ਸਕਦੇ ਹੋ, ਗੂਗਲ ਪੇ ਵੀ ਕਰ ਸਕਦੇ ਹੋ। ਵੱਡੀ ਗੱਲ ਹੈ ਇੱਕ ਲੱਤ ਲਵਾਉਣੀ ਹੈ। ਰੁਜ਼-